ਕਹਿਣਾ ਚਾਹੁੰਦੇ ਜਿਹੜੀ ਕਾਰਵਾਈ ਕੀਤੀ ਗਈ ਹੈ?
ਕਿੰਨੇ ਪਰਚੇ ਦਰਜ ਸੀ ਇਹਨਾਂ ਦੇ?
ਜੀ, ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ, ਉਹ ਨਸ਼ਾ ਤਸਕਰ ਦਾ ਨਾਂ ਸੂਰਜ ਸਿੰਘ ਹੈ। ਇਹ ਬੀੜ ਤਲਾਬ ਦਾ ਹੀ ਰਹਿਣ ਵਾਲਾ ਹੈ। ਇਹਦੇ ਤੇ 9 ਪਰਚੇ ਪੁਰਾਣੇ ਦਰਜ ਹੈ, ਜਿਨ੍ਹਾਂ 'ਚ ਮੇਜਰ ਪਰਚੇ ਇਹਦੇ ਤੇ ਐਨਡੀਪੀਐਸ ਦੇ ਹੈ ਕਰੀਬ 5 ਔਰ ਇਹਦੇ ਤੇ ਐਕਸਾਈਜ਼ ਐਕਟ ਦੇ ਵੀ ਪਰਚੇ ਦਰਜ ਹੈ। ਰੀਸੈਂਟਲੀ 307 ਦਾ ਵੀ ਦਰਜ ਹੈ, ਜਿਹਦੇ ਤਹਿਤ ਇਹ ਇਸ ਟਾਈਮ ਬਠਿੰਡਾ ਜੇਲ੍ਹ 'ਚ ਹੈਗਾ। ਇਹਦੇ ਬ੍ਰਦਰ ਤੇ ਵੀ ਪਤਾ ਲੱਗਿਆ ਕਿ ਕਈ ਸਾਰੇ ਐਨਡੀਪੀਐਸ ਦੇ ਪਰਚੇ ਦਰਜ ਹੈ ਔਰ ਇੱਥੇ ਇਹਦੀ ਵਾਈਫ ਜਿਹੜੀ ਹੈ ਕੁਲਵਿੰਦਰ ਕੌਰ, ਉਹ ਸਰਕਾਰੀ ਜ਼ਮੀਨ ਤੇ without any authorisation, without any ਮਲਕੀਅਤ ਇਹ ਪੂਰਾ ਕੋਠੀ ਬਣਵਾ ਰਹੀ ਸੀਗੀ, ਜਿਹਨੂੰ ਸਿਵਲ ਪ੍ਰਸ਼ਾਸਨ ਨੇ ਇੱਥੇ ਢਾਇਆ ਤੇ ਅਸੀਂ ਉਹਨਾਂ ਦੀ ਸਪੋਰਟ 'ਚ ਇੱਥੇ ਆਏ।
ਇਹ ਇਸ ਤੋਂ ਇਲਾਵਾ ਉਹਦੇ ਹੋਰ ਵੀ ਕਿਸੇ ਪਰਿਵਾਰ ਤੇ ਵੀ ਇਹਦੇ ਤੇ FIR ਦਰਜ ਨੇ?
ਜੀ, ਉਹਦੇ ਬ੍ਰਦਰ ਤੇ ਹੈਗੀ FIR ਦਰਜ, ਪਰ ਇੱਥੇ ਪ੍ਰਾਪਰਟੀ ਜੋ ਕਰਾ ਰਿਹਾ ਸੀ, ਉਹ ਪਤਾ ਲੱਗਿਆ ਕਿ ਸੂਰਜ ਔਰ ਉਹਦੀ ਵਾਈਫ ਕੁਲਵਿੰਦਰ।
ਇਹ ਜਿਹੜੀ ਕਾਰਵਾਈ ਹੈ, ਇਹ ਨਸ਼ਾ ਤਸਕਰ ਦੇ FIR ਦਰਜ ਕਰਕੇ ਹੋਈ ਹੈ ਕਿ ਨਾਜਾਇਜ਼ ਉਸਾਰੀ ਕਰਕੇ ਹੋਈ ਹੈ?
ਦੇਖੋ ਜੀ, ਇਹ ਨਾਜਾਇਜ਼ ਉਸਾਰੀ ਕਰਕੇ ਹੋਈ ਹੈ, ਬਟ ਕਿਉਂਕਿ ਉਹਦਾ ਲਿੰਕ ਜੋ ਉਹਦੀ ਆਕੂਪੇਸ਼ਨ ਹੈ, ਜੋ ਉਹਦੀ ਮਤਲਬ ਇਨਕਮ ਦਾ ਹੈ, ਇਲੀਗਲ ਮੈਥਡ, ਉਹ ਨਸ਼ੇ ਦੇ ਥਰੂ ਹੀ ਹੈ। ਇਸੇ ਕਰਕੇ ਅਸੀਂ ਇਹਨੂੰ ਪ੍ਰਾਇਓਰਟਾਈਜ਼ ਕਰਕੇ ਇੱਕ ਮੈਸੇਜ ਵੀ ਦੇ ਰਿਹਾ ਹੈ ਕਿ ਇਸ ਏਰੀਆ 'ਚ ਜੋ ਇਸ ਤਰ੍ਹਾਂ ਦੀ ਉਸਾਰੀ ਆਪਣੀ ਡਰੱਗ ਪ੍ਰੋਸੀਡਸ ਤੋਂ ਕਰੇਗਾ, ਉਹਦੇ ਤੇ ਇਹੀ ਐਕਸ਼ਨ ਲਿਆ ਜਾਏਗਾ।
ਇਹ ਕਾਫੀ ਏਰੀਆ ਜਿਹੜਾ ਬੀੜ ਤਲਾਬ ਦਾ ਕਾਫੀ ਬਦਨਾਮ ਏਰੀਆ ਮੰਨਿਆ ਜਾਂਦਾ। ਹੋਰ ਵੀ ਕੋਈ ਆਇਡੈਂਟੀਫਾਈ ਕੀਤੀਆਂ ਵਾ ਆਉਣ ਵਾਲੇ ਦਿਨਾਂ ਵਿੱਚ ਕਾਰਵਾਈ?
ਹਾਂਜੀ, ਅਸੀਂ ਕਈ ਸਾਰੀ ਆਇਡੈਂਟੀਫਾਈ ਕੀਤੀਆਂ ਤੇ ਉਹ ਐਸਡੀਐਮ ਸਾਹਿਬ, ਡੀਸੀ ਸਾਹਿਬ, ਸਾਰਿਆਂ ਦੀ ਨੌਲੇਜ ਅਸੀਂ ਉਹਨੂੰ ਦੇ ਚੁੱਕੇ ਹਾਂ ਤੇ ਉਹ ਰਿਕਾਰਡ ਖੰਗਾਲ ਰਹੇ ਹੈ ਔਰ ਜੋ ਇਹਦਾ ਪ੍ਰੋਸੀਜਰ ਹੁੰਦਾ ਹੈ, ਉਹ ਉਹਨੂੰ ਅਡਾਪਟ ਕਰ ਰਹੇ ਹੈ।
ਇੱਕ ਇਹ ਵੀ ਸੁਣਨ ਵਿੱਚ ਆਇਆ ਜੀ ਵੀ ਕਈ ਲੋਕ ਨਸ਼ਾ ਵੇਚਦੇ ਆ ਕਾਫੀ ਸਮੇਂ ਤੋਂ, ਪਰ ਉਹਨਾਂ ਦੇ ਖਿਲਾਫ ਕੋਈ FIR ਦਰਜ ਨਹੀਂ ਹੋਈ ਜਾਂ ਕੋਈ ਬਰਾਮਦਗੀ ਨਹੀਂ ਹੋਈ। ਉਹਨਾਂ ਤੇ ਵੀ ਕੋਈ ਹੈਗਾ ਇਸ ਤਰ੍ਹਾਂ ਕਾਰਵਾਈ ਕੀਤੀ ਜਾ ਸਕਦੀ?
ਕੋਈ ਪਾਰਟਿਕੂਲਰ ਹੈ ਤਾਂ ਤੁਸੀਂ ਦੱਸੋ, ਅਦਰਵਾਈਜ਼ ਇਹ ਵੀ ਜਿੱਦਾਂ ਸਾਨੂੰ ਪਤਾ ਲੱਗਿਆ ਤੇ ਇਹਦੇ ਤੇ 9 ਪਰਚੇ ਦਰਜ ਹੈ। ਜਦੋਂ ਰਿਕਵਰੀ ਹੁੰਦੀ ਹੈ ਤਾਂ ਕਾਰਵਾਈ ਜੋ ਰੋਕੇਗਾ ਉਹਦੇ ਤੋਂ ਤਾਂ ਆਪ ਐਕਸ਼ਨ ਹੁੰਦਾ ਹੈ। ਤੁਹਾਨੂੰ ਪਤਾ ਹੈ ਕਿ ਅੱਜਕੱਲ ਕਿੰਨਾ ਸਟ੍ਰਿਕਟ ਹੈ, ਬਟ ਇਹ ਸਾਡੀ ਜਿਹੜੀ ਯੁੱਧ ਨਸ਼ੇ ਵਿਰੁੱਧ ਹੈ, ਉਹਦੇ ਤਹਿਤ ਇਹ ਬੜਾ ਵਧੀਆ ਮੈਸੇਜ ਹੈ, ਕਿਉਂਕਿ ਇਹ ਇੱਥੇ ਦਾ ਪੁਰਾਣਾ ਬਦਨਾਮ ਐਂਟੀਟੀ ਸੀਗਾ।
ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਕਿ ਨਹੀਂ, ਜਿਹੜੀ ਇਹ ਬਿਲਡਿੰਗ ਬੁਲਡੋਜ਼ਰ ਵਗੈਰਾ?
ਅਸੀਂ I think recently ਤਾਂ ਹੁਣੇ ਅੱਜ ਹੀ ਕੀਤੀ ਹੈ, ਬਟ ਅਸੀਂ ਇਹਨੂੰ ਡਰਾਈਵ ਨੂੰ ਕੰਟੀਨਿਊ ਕਰਾਂਗੇ। Thank you.